ਤਾਂ ਅੰਮ੍ਰਿਤਸਰ ਨਗਰ ਨਿਗਮ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸੈਨੇਟਰੀ ਇੰਸਪੈਕਟਰ ਐਸੋਸੀਏਸ਼ਨ ਦਾ ਜਿਹੜਾ ਗਠਨ ਕੀਤਾ ਗਿਆ, ਉਹਦੇ ਸਰਪ੍ਰਸਤ ਬਿੱਟਾ ਜੀ ਨੂੰ ਲਗਾਇਆ ਗਿਆ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਵਿਨੋਦ ਬਿੱਟਾ ਜੀ ਨੂੰ ਜਿਹੜਾ ਸਰਪ੍ਰਸਤ ਲਗਾਇਆ ਗਿਆ, ਤਾਂ ਉਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਤਜਿੰਦਰ ਸ਼ਰਮਾ ਜੀ ਨੂੰ ਪ੍ਰਧਾਨ ਥਾਪਿਆ ਗਿਆ। ਤਾਂ ਇਹ ਤਸਵੀਰਾਂ ਹਨ ਅੰਮ੍ਰਿਤਸਰ ਨਗਰ ਨਿਗਮ ਦੀਆਂ, ਜਿੱਥੇ ਕਿ ਸੈਨੇਟਰੀ ਇੰਸਪੈਕਟਰ ਐਸੋਸੀਏਸ਼ਨ ਵੱਲੋਂ ਵਿਨੋਦ ਬਿੱਟਾ ਜੀ ਨੂੰ ਮਾਨ ਸਨਮਾਨ ਕੀਤਾ ਜਾ ਰਿਹਾ ਅਤੇ ਤਜਿੰਦਰ ਸ਼ਰਮਾ ਜੀ ਨੂੰ ਪ੍ਰਧਾਨ ਜਿਹੜਾ ਥਾਪਿਆ ਗਿਆ। ਤਾਂ ਇਹ ਵੱਡਾ ਇੱਕ ਵਿਨੋਦ ਬਿੱਟਾ ਜੀ ਦੇ ਹੱਕ ਵਿੱਚ ਜਿਹੜਾ ਆ ਇਹ ਚੋਣ ਕੀਤੀ ਗਈ ਹੈ। ਤਾਂ ਗੱਲਬਾਤ ਕਰਾਂਗੇ ਵਿਨੋਦ ਬਿੱਟਾ ਜੀ ਦੇ ਨਾਲ, ਤਾਂ ਕਿਹੜੇ ਕਿਹੜੇ ਕੰਮ ਜਿਹੜੇ ਐਸੋਸੀਏਸ਼ਨ ਦੇ ਰਹਿੰਦੇ ਨੇ, ਉਹ ਕੀਤੇ ਜਾਣਗੇ। ਤਾਂ ਬਿੱਟਾ ਜੀ, ਜਿਹੜਾ ਅੱਜ ਮਾਨ ਸਨਮਾਨ ਮਿਲਿਆ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਮੈਂ ਸੈਨੇਟਰੀ ਇੰਸਪੈਕਟਰ ਐਸੋਸੀਏਸ਼ਨ ਦਾ ਬਹੁਤ ਧੰਨਵਾਦੀ ਆ, ਜੇ ਮੈਨੂੰ ਇਹਨਾਂ ਨੇ ਇਸ ਲਾਇਕ ਸਮਝਿਆ। ਗੱਲ ਸੈਨੇਟਰੀ ਇੰਸਪੈਕਟਰਾਂ ਤੇ ਜਿਹੜਾ ਬੋਝ ਹੈ ਨਾ ਇਹਨਾਂ ਤੇ ਪੈਂਦਾ, ਕਈ ਕੰਮ ਜਿਹੜੇ ਸਾਡੇ 'ਚ ਜਿਹੜੇ ਨਹੀਂ ਹੁੰਦੇ, ਜਿਹੜੇ ਸਾਡੇ ਤੇ ਥੋਪੇ ਜਾਂਦੇ ਸੈਨੇਟਰੀ ਇੰਸਪੈਕਟਰਾਂ ਦੇ, ਜਿਸ ਤਰ੍ਹਾਂ ਪਿੱਛੇ ਹੋਲਡਿੰਗਾਂ ਲਾਹਣ, ਤਹਿ ਬਾਜ਼ਾਰੀ ਦੇ ਕੰਮ ਕਰਨ ਜਾਂ ਜਾਓ ਜੀ ਜਾ ਕੇ ਲਿਫਾਫੇ ਚੁੱਕ ਕੇ ਲਿਆਓ, ਉਹ ਸਾਡਾ ਕੰਮ ਨਹੀਂ ਹੈਗਾ। ਸੈਨੇਟਰੀ ਇੰਸਪੈਕਟਰ ਦਾ ਕੰਮ ਜਿਹੜਾ ਨਾ ਸਫਾਈ ਦਾ ਕੰਮ ਆ। ਸਫਾਈ ਜਿੱਥੇ ਕਹਿਣ ਉੱਥੇ ਕਰਨੀ ਚਾਹੀਦੀ ਸਫਾਈ। ਹੁਣ ਤੁਸੀਂ ਕਹੋ ਵੀ ਜਾਓ ਦੁਕਾਨਾਂ ਦੇ ਉੱਤੇ ਮੁਲਾਜ਼ਮ ਲੈ ਜਾਓ, ਤੇ ਉਹ ਜਿਹੜੇ ਕੰਮ ਜਿਹੜੇ ਇਹਨਾਂ ਦੇ ਉੱਤੇ ਕੀਤੇ ਜਾਂਦੇ ਆ, ਉਹ ਕੰਮ ਦਾ ਅਸੀਂ ਕਮਿਸ਼ਨਰ ਸਾਹਿਬ ਨਾਲ ਬਹਿ ਕੇ ਇਹਨਾਂ ਦੀ ਮੀਟਿੰਗ ਕਰਾਵਾਂਗੇ। ਇਹਨਾਂ ਦੇ ਨਾਲ ਸਾਰੇ ਜਿਹੜੇ ਸਾਡੇ ਕੰਮ ਵੱਸ ਹੋਣਗੇ, ਸੈਨੇਟਰੀ ਇੰਸਪੈਕਟਰਾਂ ਦੇ ਵੱਸ, ਉਹ ਅਸੀਂ 100% ਕਰਾਵਾਂਗੇ ਹਰ ਇੱਕ ਦਾ। ਅੱਗੇ ਵੀ ਸੈਨੇਟਰੀ ਇੰਸਪੈਕਟਰ ਸਾਹਿਬ ਹਰ ਤਰ੍ਹਾਂ ਦਾ ਕਹਿਣਾ ਮੰਨਦੇ ਨੇ ਅਫਸਰਸ਼ਾਹੀ ਦਾ, ਤੇ ਹੁਣ ਵੀ ਕੋਈ ਇਹੋ ਜਿਹੀ ਗੱਲ ਨਹੀਂ ਆ ਵੀ ਆਪਾਂ ਕੋਈ ਗਲਤ ਕੰਮ ਵਾਸਤੇ ਬਣਾਈ ਆ ਯੂਨੀਅਨ ਦੇ ਜਾਂ ਅਸੀਂ ਇਕੱਠੇ ਹੋਏ ਆ। ਅਸੀਂ ਸਿਰਫ ਆਪਣੇ ਹੱਕਾਂ ਦੀ ਰਾਖੀ ਪਿੱਛੇ ਪਏ ਆ ਵੀ ਅਸੀਂ ਇਹੋ ਚਾਹੁੰਦੇ ਆ ਵੀ ਜਿਹੜਾ ਸੈਨੇਟਰੀ ਇੰਸਪੈਕਟਰ ਦਾ ਕੰਮ ਆ, ਉਹ ਸੈਨੇਟਰੀ ਇੰਸਪੈਕਟਰ ਨੂੰ ਦਿੱਤਾ ਜਾਵੇ। ਜਿਹੜੇ ਫਾਲਤੂ ਕੰਮ ਆ, ਉਹ ਜਿਹੜੇ ਹੁਣ ਦੇਖੋ ਇਹਦੇ ਵਿੱਚ ਜਿਹੜਾ ਸਵੱਛ ਭਾਰਤ ਆ, ਸਵੱਛ ਭਾਰਤ ਦੇ ਵਿੱਚ ਇਹਨਾਂ ਨੇ ਕਿੰਨਾ ਰੁਪਈਆ ਆਂਦਾ, ਕਿੰਨਾ ਇਹਨਾਂ ਕੋਲ। ਕਦੀ ਇਹਨਾਂ ਨੇ ਮੁਲਾਜ਼ਮਾਂ ਦੇ ਪ੍ਰਤੀ ਕੋਈ ਗੱਲ ਕੀਤੀ? ਕਦੀ ਇਹਨਾਂ ਨੇ ਜਿਹੜੀਆਂ ਐਸਐਸਓ ਕੀ ਰੱਖੀਆਂ, ਲੇਡੀਜ਼ ਰੱਖੀਆਂ ਦੀਆਂ, ਅਗਾਂਹ ਇਹਨਾਂ ਨੇ ਬੰਦੇ ਰੱਖੇ ਦੇ ਆ, ਉਹ ਵਿਹਲੇ ਤੇ ਸੈਨੇਟਰੀ ਇੰਸਪੈਕਟਰ ਦੇ ਬੋਝ ਆ, ਜਾਓ ਜੀ ਘਰ ਘਰ ਜਾ ਕੇ ਕੁੰਡੇ ਖੜਕਾਓ। ਅਸੀਂ ਕਿਉਂ ਖੜਕਾਈਏ ਕੁੰਡੇ ਜਾ ਕੇ? ਇਹ ਉਹਨਾਂ ਦਾ ਕੰਮ ਆ ਜਿਹੜੇ ਇਹਨਾਂ ਨੇ ਲੇਡੀਜ਼ ਰੱਖੀਆਂ, ਉਹ ਜਾਣ ਘਰਾਂ 'ਚ ਲੋਕਾਂ ਨੂੰ ਸਮਝਾਉਣ, ਉਹ ਜਾ ਕੇ ਇਹਨਾਂ ਪ੍ਰੈਸ ਕਰਨ ਵੀ ਇਹ ਕੂੜਾ ਤੁਸੀਂ ਗਿੱਲਾ ਸੁੱਕਾ ਪਾਉਣਾ, ਵੱਖੋ ਵੱਖ ਪਾਉਣਾ, ਉਹਦੇ ਵਿੱਚ ਡੱਬਿਆਂ 'ਚ ਪਾਓ। ਸੈਨੇਟਰੀ ਇੰਸਪੈਕਟਰ ਦੀ ਡਿਊਟੀ ਲਾ ਦਿੰਦੇ ਆ, ਕੋਈ ਵੀਆਈਪੀ ਆਇਆ ਉਹਦੀ ਡਿਊਟੀ ਲਾਤੀ, ਚਲੋ ਜੀ ਇਹਨੂੰ ਦਰਬਾਰ ਸਾਹਿਬ ਘੁਮਾ ਕੇ ਲਿਆਓ, ਇਹਨੂੰ ਫਲਾਣੀ ਜਗ੍ਹਾ ਘੁਮਾ ਕੇ ਲਿਆਓ। ਉਹ ਇੰਨੇ ਅਫਸਰ ਦੂਸਰੇ ਸੈਨੇਟਰੀ ਇੰਸਪੈਕਟਰ ਨੇ, ਤੇ ਇੰਸਪੈਕਟਰ ਨੇ ਹੈਗੇ ਨੇ, ਜਿਹੜੇ ਵਿਹਲੀਆਂ ਤਨਖਾਹਾਂ ਵੀ ਲੈ ਰਹੇ ਨੇ ਕਈ।
ਇਹ ਸਾਰਾ ਜ਼ਿੰਮੇਵਾਰੀ ਸਾਰੀ ਸੈਂਟਰੀ ਇੰਸਪੈਕਟਰ ਦੇ ਨਾਲ ਕੂੜੇ ਚੁਕਾਉਣ, ਨਾਲ ਦਬਕੇ ਖਾਣ ਤੇ ਨਾਲ ਇਹ ਉਹਨਾਂ ਨੂੰ ਸਾਰੀਆਂ ਜ਼ਿੰਮੇਵਾਰੀਆਂ ਇਹਨਾਂ ਤੇ ਪਾ ਦਿੰਦੇ ਆ। ਅਸੀਂ ਕਹਿੰਦੇ ਆ ਵੀ ਜਿਹੜੀ ਜ਼ਿੰਮੇਵਾਰੀ ਆ, ਅਸੀਂ ਬਹਿ ਕੇ ਕਮਿਸ਼ਨਰ ਸਾਹਿਬ ਨਾਲ ਗੱਲਬਾਤ ਕਰਾਂਗੇ ਵੀ ਜਿਹੜੀ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਆ ਇਹਨਾਂ ਤੇ ਪਾਓ, ਜਿਹੜੀ ਲੋਕਾਂ ਦੀ ਜ਼ਿੰਮੇਵਾਰੀ ਆ ਉਹ ਲੋਕਾਂ ਤੇ ਪਾਓ। ਜਿਹੜੀ ਦੇਖੋ ਐਡਵਰਟਾਈਜ਼ਮੈਂਟ ਆ, ਐਡਵਰਟਾਈਜ਼ਮੈਂਟ ਵਾਲੇ ਪੈਸੇ ਉਹ ਲੈਂਦੇ ਨੇ, ਕਾਰਪੋਰੇਸ਼ਨ ਪੈਸੇ ਲੈਂਦੀ ਆ ਤੇ ਸਫਾਈ ਸੇਵਕ ਨੂੰ ਭੇਜ ਦਿੰਦੇ, ਚਲੋ ਜੀ ਯਾਰ ਇਹ ਹੋਲਡਿੰਗ ਲਾ ਕੇ ਲਿਆਓ, ਨਾਲ ਸੈਂਟਰੀ ਇੰਸਪੈਕਟਰ ਭੇਜ ਦੇ। ਪਿੱਛੇ ਤੁਹਾਨੂੰ ਪਤਾ ਉੱਥੇ ਮੁੰਡਾ ਮਰ ਗਿਆ ਸੀ ਸ਼ਹੀਦਾਂ ਵਾਲੇ, ਉਹ ਕੌਣ ਫਸਿਆ? ਉਹ ਸੈਂਟਰੀ ਇੰਸਪੈਕਟਰ ਫਸਿਆ, ਅੱਜ ਤੱਕ ਉਹ ਤਰੀਕਾ ਭੁਗਤਦਾ ਪਿਆ। ਅਸੀਂ ਕਹਿੰਦੇ ਜਿਨ੍ਹਾਂ ਦਾ ਕੰਮ ਉਹਨਾਂ ਨੂੰ ਦੇਣ, ਇਹ ਨਹੀਂ ਹੈ ਵੀ ਸੈਂਟਰੀ ਇੰਸਪੈਕਟਰ ਸਾਡੇ। ਇਸ ਕਰਕੇ ਜਿਹੜੀ ਆ ਨਾ ਇਹਨਾਂ ਨੂੰ ਸੈਂਟਰੀ ਇੰਸਪੈਕਟਰ ਸਾਹਿਬ ਨੂੰ ਵੀ ਸਾਡਾ ਸਹਿਯੋਗ ਲੈਣਾ ਪਿਆ ਇਹਨਾਂ ਨੂੰ, ਵੀ ਸਾਡੇ ਨਾਲ ਚੱਲੋ ਤੇ ਸਾਡੀਆਂ ਵੀ ਮੁਸ਼ਕਲਾਂ ਸੁਣੋ ਨਾਲ, ਤੇ ਅਸੀਂ ਪੰਜਾਬ ਪ੍ਰਧਾਨ ਜੇ, ਤੇ ਇਸ ਕਰਕੇ ਸਾਨੂੰ ਇਹਨਾਂ ਨੇ, ਇਹਨਾਂ ਕੋ ਸਰਪ੍ਰਸਤੀ ਦਾ ਅਹੁਦਾ ਖਾਲੀ ਸੀ, ਇਹਨਾਂ ਨੇ ਮਾਨ ਸਨਮਾਨ ਦਿੱਤਾ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ।
ਵਿਨੋਦ ਬਿੱਟਾ ਕੋਈ ਨਵਾਂ ਚਿਹਰਾ ਨਹੀਂ, ਇਹਨਾਂ ਵੱਲੋਂ ਤੁਹਾਡੇ ਤੇ ਭਰੋਸਾ ਕੀਤਾ ਗਿਆ ਆ ਤੇ ਹੁਣ ਕਿਹੜੇ ਕਿਹੜੇ ਇਹਨਾਂ ਦੇ ਹੋਰ ਕੰਮ ਜਿਹੜੇ ਰਹਿੰਦੇ ਉਹ ਵੀ ਕੀਤੇ ਜਾਣਗੇ?
ਮੈਂ ਤੇ ਕਿਹਾ ਵੀ ਪਹਿਲਾਂ ਵੀ ਇਹਨਾਂ ਦੇ ਨਾਲ ਕੋਈ ਵੀ ਪੰਗਾ ਪੈਂਦਾ ਸੀ ਕਿਸੇ ਸੈਂਟਰੀ ਇੰਸਪੈਕਟਰ ਨਾਲ, ਅਸੀਂ ਮੋਢੇ ਨਾਲ ਮੋਢਾ ਦੇ ਕੇ ਖਲੋਨੇ ਸੀ। ਤੁਹਾਨੂੰ ਯਾਦ ਹੋਏਗਾ ਇੱਥੇ ਸਾਡੇ ਲਾਰਾ ਸਾਡਾ ਕ੍ਰਿਸਟਲ ਚੌਂਕ ਦੇ ਵਿੱਚ, ਨਹੀਂ ਰੇੜੀ ਮਾਰਕੀਟ ਜਿਹੜੀ ਆ ਇੰਪੀਰੀਅਲ ਹੋਟਲ ਦੇ ਵਿੱਚ, ਇੰਪੀਰੀਅਲ ਹੋਟਲ 'ਚ ਸਾਡੇ ਸਫਾਈ ਸੇਵਕ ਗਏ ਕੰਮ ਦਾ, ਉਹਨਾਂ ਨੇ ਕਿਹਾ ਵੀ ਇਹ ਕੂੜਾ ਤੇ ਲਾਇਸੈਂਸ ਦਿਖਾਓ, ਤੇ ਉਹਨਾਂ ਨੂੰ ਫੜ ਕੇ ਕੁੱਟਿਆ ਗਿਆ, ਉਹਨਾਂ ਨੂੰ ਮਾੜਾ ਚੰਗਾ ਬੋਲਿਆ ਗਿਆ। ਫਿਰ ਅਸੀਂ ਗਏ, ਸਾਡਾ ਸਾਰੇ ਸਫਾਈ ਸੇਵਕ ਸਾਰੇ ਸੈਂਟਰੀ ਗਏ, ਫਿਰ ਉੱਥੇ ਤੋੜਾ ਤੜਾਈ ਵੀ ਹੋਈ, ਸਾਰਾ ਕੁਝ ਹੋਇਆ, ਤੁਹਾਡੇ ਅੱਖਾਂ ਦੇ ਸਾਹਮਣੇ ਹੀ। ਇਕੱਠ ਦਾ ਬੜਾ ਵਾਧਾ। ਇਸ ਕਰਕੇ ਜਿਹੜੇ ਇਹਨਾਂ ਦੇ ਕੋਈ ਅਧੂਰੇ ਕੰਮ ਹੋਣਗੇ, ਅਸੀਂ ਇਹਨਾਂ ਦੇ ਨਾਲ ਖੜੇ ਆ ਔਰ ਪਹਿਲਾਂ ਵੀ ਖੜੇ ਸੀ, ਹੁਣ ਵੀ ਖੜੇ ਰਵਾਂਗੇ।
ਯਾਨੀ ਕਿ ਇੱਟ ਨਾਲ ਇੱਟ ਖੜਕਾਈ ਜਾਏਗੀ ਇਹਨਾਂ ਦੇ ਹੱਕਾਂ ਵਾਸਤੇ।
ਬਿਲਕੁਲ ਖੜਕਾਈ ਜਾਏਗੀ, ਸਾਨੂੰ ਕਿਸੇ ਦਾ ਡਰ ਨਹੀਂ ਆ। ਅਸੀਂ ਆਪਣੇ ਹੱਕਾਂ ਦੀ ਗੱਲ ਜ਼ਰੂਰ ਕਰਾਂਗੇ, ਆਪਣੇ ਹੱਕ ਲੈਣੇ ਜਾਣਦੇ ਆ, ਲੈਂਦੇ ਰਵਾਂਗੇ। ਅਸੀਂ ਕੋਈ ਇਹ ਨਹੀਂ ਵੀ ਪ੍ਰਸ਼ਾਸਨ ਨੂੰ ਨਜਾਇਜ਼ ਤੰਗ, 25 ਸਾਲ ਹੋ ਗਏ ਤੁਹਾਨੂੰ ਵੇਖਦੇ ਆ, ਨਾ ਅਸੀਂ ਕਿਸੇ ਨੂੰ ਨਜਾਇਜ਼ ਤੰਗ ਕੀਤਾ, ਨਾ ਅਫਸਰਾਂ ਨੂੰ ਕੀਤਾ, ਨਾ ਪਬਲਿਕ ਨੂੰ ਕੀਤਾ ਕਦੀ। ਅਸੀਂ ਹਰ ਤਰ੍ਹਾਂ ਦਾ ਪਤਾ ਸਾਨੂੰ ਵੀ ਕਿਸ ਤਰ੍ਹਾਂ ਕੰਮ ਲਈਦਾ। ਮੈਂ ਇਹੋ ਹੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਕਰਨਾ ਔਰ ਪੰਜਾਬ ਸਰਕਾਰ ਨੂੰ ਵੀ ਮੈਂ ਫੇਰ ਕਹਿਣਾ ਵੀ ਇੱਥੇ ਜੇ ਸਫਾਈ ਚਾਹੀਦੀ ਹੈ ਨਾ, ਇੱਥੇ ਬੰਦਿਆਂ ਦੀ ਭਰਤੀ ਕਰਨੀ ਪੈਣੀ ਆ। ਇੱਕ ਇੱਕ ਸੈਂਟਰੀ ਨੂੰ ਪੁੱਛਿਆ ਜਾਵੇ, ਜਿਹੜਾ ਕੰਮ ਇੱਕ ਇੱਕ ਮੁਲਾਜ਼ਮ ਜਿਹੜਾ ਸਫਾਈ ਸੇਵਕ ਆ 3-3 ਲੱਖ ਕੇ ਕਰਦਾ ਲੋਕਾਂ ਦੇ। ਤੇ ਸ਼ਹਿਰ ਵੇਖੋ ਕਿੱਡਾ ਵੱਧ ਗਿਆ, ਰਾਜਸਾਂਸੀ ਨੂੰ ਤੁਰ ਪਿਆ, ਇੱਧਰ ਨੂੰ ਤੁਰ ਪਿਆ, ਇੰਨੀਆਂ ਕਲੋਨੀਆਂ ਬਣ ਚੁੱਕੀਆਂ, ਭਰਤੀ ਨਹੀਂ ਹੋ ਰਹੀ। ਜੇ ਭਰਤੀ ਹੋਏਗੀ ਤੇ ਅੰਮ੍ਰਿਤਸਰ ਸਾਫ਼ ਹੋਏਗਾ, ਨਹੀਂ ਤੇ ਨਹੀਂ ਹੋਏਗਾ। ਧੰਨਵਾਦ।
ਸ਼ਰਮਾ ਜੀ ਨੂੰ ਅੱਜ ਅਹੁਦਾ ਦਿੱਤਾ ਗਿਆ, ਸ਼ਰਮਾ ਜੀ ਕੀ ਕਹਿਣਾ ਚਾਹੁੰਦੇ ਅੱਜ?
ਅਲੱਗ ਅਲੱਗ। ਹਾਂਜੀ,
ਅੱਜ ਸਾਡੀ ਸੈਨਟਰੀ ਇੰਸਪੈਕਟਰ ਐਸੋਸੀਏਸ਼ਨ ਸਾਰੀ ਇਕੱਠੀ ਹੋਈ ਆ। ਅਸੀਂ ਯੂਨੀਅਨ ਬਣਾਈ ਆ ਆਪਣੇ ਹੱਕਾਂ ਵਾਸਤੇ। ਸਾਡੇ ਇੰਸਪੈਕਟਰਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਕਈ ਕੰਮਾਂ 'ਚੋਂ। ਉਹ ਜਿਹੜੇ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਕਰਨ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਸਾਡੇ ਨਾਲ ਸਾਡੇ ਸਰਪ੍ਰਸਤ ਜੀ ਸ੍ਰੀ ਵਿਨੋਦ ਕੁਮਾਰ ਬਿੱਟਾ ਜੀ, ਜੋ ਪੰਜਾਬ ਪ੍ਰਧਾਨ ਵੀ ਨੇ, ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ, ਸਾਡੀਆਂ ਮੁਸ਼ਕਲਾਂ ਦਾ ਨਾਲ ਹੱਲ ਕਰਾਉਣਗੇ।
ਪੂਰਾ ਵੀ ਭਰੋਸਾ ਵਿਨੋਦ ਬਿੱਟਾ ਜੀ ਤੇ ਫਿਰ?
ਬਿਲਕੁਲ ਬਿਲਕੁਲ, ਪੂਰਾ ਵਿਸ਼ਵਾਸ ਹੈ ਜੀ ਇਹਨਾਂ 'ਤੇ ਸਾਡੇ।
ਠੀਕ। ਹਾਂਜੀ ਭਾਜੀ, ਦੋ ਅਹੁਦੇਦਾਰੀਆਂ ਦਿੱਤੀਆਂ ਗਈਆਂ, ਕੀ ਕਹਿਣਾ ਚਾਹੁੰਦੇ ਤੇ ਕੀ ਆਪਣਾ ਹਾਂਜੀ ਭਾਜੀ।
ਅਸੀਂ ਬਹੁਤ ਧੰਨਵਾਦ ਕੀਤਾ ਹੈ ਜੀ ਵਿਨੋਦ ਕੁਮਾਰ ਬਿੱਟਾ ਜੀ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ। ਉਹ ਪੰਜਾਬ ਪ੍ਰਧਾਨ ਵੀ ਨੇ ਔਰ ਸਾਨੂੰ ਪੂਰਾ ਵਿਸ਼ਵਾਸ ਆ ਕਿ ਉਹ ਸਾਡੇ ਅੰਮ੍ਰਿਤਸਰ ਨਗਰ ਨਿਗਮ ਦੇ ਸੈਂਟਰੀ ਇੰਸਪੈਕਟਰਾਂ ਦੀਆਂ ਮੁਸ਼ਕਲਾਂ ਨੂੰ ਵੀ ਸਮਝਦੇ ਹੋਏ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ ਔਰ ਸਾਡੀਆਂ ਪੈਂਡਿੰਗ ਪਈਆਂ ਜਿਹੜੀਆਂ ਮੰਗਾਂ ਨੇ, ਉਹਨਾਂ ਦਾ ਸਿਰੇ ਲਾਉਣਗੇ ਜੀ।
ਹੋਰ ਸਾਡੇ ਨਾਲ ਜੁੜ ਚੁੱਕੇ ਨੇ। ਹਾਂਜੀ ਪਾਪਾ ਜੀ, ਸਰ ਕੀ ਕਹਿਣਾ ਚਾਹੁੰਦੇ ਅੱਜ ਦੇ ਮੌਕੇ ਤੇ?
ਅੱਜ ਦੇ ਮੌਕੇ ਤੇ ਬਹੁਤ ਖੁਸ਼ੀ ਦਾ ਦਿਨ ਆ ਜੀ। ਸਾਰੀ ਸਾਡੀ ਸੈਂਟਰੀ ਇੰਸਪੈਕਟਰ ਜਿੰਨੇ ਵੀ ਸਾਡੇ ਹੈਗੇ ਆ, ਸਾਰੇ ਇਕੱਠੇ ਹੋਏ ਆ। ਇਕੱਠੇ ਹੋ ਕੇ ਇਹਨਾਂ ਨੇ ਆਪਣੀ ਏਕਤਾ ਦਾ ਸਬੂਤ ਦਿੱਤਾ ਵਾ। ਜਿੱਥੇ ਏਕਤਾ ਹੋ ਜੇ, ਉੱਥੇ ਕੋਈ ਕੰਮ ਵੈਸੇ ਹੀ ਮਹਾਰਾਜ ਦੀ ਕਿਰਪਾ ਦੇ ਨਾਲ ਰੁਕਦਾ ਨਹੀਂਗਾ। ਅਸੀਂ ਸਾਰੇ ਹੋ ਗਏ ਜਿਹੜੇ ਸਾਡੀਆਂ ਬਹੁਤ ਜ਼ਿਆਦੀਆਂ ਮੁਸ਼ਕਲਾਂ ਸਾਡੀਆਂ ਹੈਗੀਆਂ ਸੀ, ਜਿਹੜੀਆਂ ਇਕੱਲਾ ਇਕੱਲਾ ਬੰਦਾ ਜਿਹੜਾ ਵਾ ਉਹਨੂੰ ਆਪਣੇ ਆਪ ਤੇ ਝੱਲਦਾ ਸੀ, ਹੁਣ ਸਾਰੇ ਇਕੱਠੇ ਹੋ ਗਏ, ਜਦੋਂ ਮੁਸ਼ਕਲਾਂ ਨੂੰ ਲਾਵਾਂਗੇ, ਮੁਸ਼ਕਲਾਂ ਅੱਗੇ ਲਾ ਕੇ ਭੱਜ ਜਾਂਦੀਆਂ ਵਾ। ਬਸ, ਧੰਨਵਾਦ ਜੀ।
ਸੋ ਬਹੁਤ ਬਹੁਤ ਧੰਨਵਾਦ। ਇਹ ਤਸਵੀਰਾਂ ਅੰਮ੍ਰਿਤਸਰ ਨਗਰ ਨਿਗਮ ਦੀਆਂ, ਜਿੱਥੇ ਕਿ ਸੈਂਟਰੀ ਇੰਸਪੈਕਟਰ ਐਸੋਸੀਏਸ਼ਨ ਵੱਲੋਂ ਇੱਕ ਗਠਨ ਕੀਤਾ ਗਿਆ, ਤਾਂ ਜਿਹਦੇ ਵਿੱਚ ਦੋ ਅਹੁਦੇਦਾਰੀਆਂ ਦਿੱਤੀਆਂ ਗਈਆਂ। ਵਿਨੋਦ ਬਿੱਟਾ ਜੀ ਨੂੰ ਸਰਪ੍ਰਸਤ ਬਣਾਇਆ ਗਿਆ ਅਤੇ ਸ਼ਰਮਾ ਜੀ ਨੂੰ ਪ੍ਰਧਾਨ ਚੁਣਿਆ ਗਿਆ। ਤੇ ਇਹਨਾਂ ਦਾ ਆਖਣਾ ਹੈ ਕਿ ਬਹੁਤ ਇਹਨਾਂ ਨੂੰ ਆਸਾਂ ਉਮੀਦਾਂ ਨੇ ਵਿਨੋਦ ਬਿੱਟਾ ਜੀ ਤੋਂ, ਤੇ ਜਿਹੜੀਆਂ ਇਹਨਾਂ ਦੇ ਹੱਕਾਂ ਦੀ ਰਾਖੀ ਕਰਨਗੇ ਤੇ ਇਹਨਾਂ ਦੇ ਜਿਹੜੇ ਹੱਕ ਆ, ਉਹਨਾਂ ਵਾਸਤੇ ਸਰਕਾਰਾਂ ਨਾਲ ਲੜਦੇ ਰਹਿਣਗੇ। ਇਹ ਸਨ ਅੱਜ ਦੀਆਂ ਤਸਵੀਰਾਂ। ਨਵੀਂ ਪੇਸ਼ਕਸ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਸੀਂ ਬਣੇ ਰਹੋ Now Amritsar Punjabi ਦੇ ਨਾਲ।